ਆ ਦੋਸਤੋ, ਤੁਸੀਂ ਫੁੱਟਬਾਲ ਦਾ ਮੈਚ ਵੇਖ ਰਹੇ ਹੋ ਗੌਰਮੈਂਟ ਹਾਈ ਸਕੂਲ ਦੇ ਵਿੱਚ। ਭਗੌਰਾਂ ਤੇ ਬੜਵਾ ਦੇ ਵਿੱਚ ਮੈਚ ਹੋ ਰਿਹਾ ਪਿੰਡਾਂ ਦੇ ਵਿੱਚ। ਇਹ ਹਰ ਸਾਲ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਟੂਰਨਾਮੈਂਟ ਕਰਾਇਆ ਜਾਂਦਾ ਹੈ ਦੋਸਤੋ। ਦੇਖ ਲਓ ਖਿਡਾਰੀ ਕਿਵੇਂ ਖੇਡ ਰਹੇ ਹਨ, ਵਧੀਆ। ਇੱਕ ਇੱਕ ਦੀ ਬਰਾਬਰੀ ਤੇ ਗੋਲ ਕੀਤਾ ਹੋਇਆ ਉਹਨਾਂ ਨੇ। ਇਹ ਦੂਜੇ ਹਾਫ ਦਾ ਮੈਚ ਚੱਲ ਰਿਹਾ ਹੈ ਜੀ। ਮੈਚ ਇੱਕ ਇੱਕ ਦੀ ਬਰਾਬਰੀ ਤੇ ਦੋਸਤੋ ਬਰਾਬਰ ਹੈ, ਇਸ ਕਰਕੇ ਪਲਾਂਟੀਆਂ ਲੱਗਣ ਲੱਗੀਆਂ ਹਨ। ਅੱਲਾ ਪਲਾਂਟੀ ਰੋਕ ਲਈ ਹੈ ਜੀ, ਗੋਲ ਨਹੀਂ ਹੋਇਆ। ਇਹ ਤੁਸੀਂ ਕਿਹੜੇ ਪਿੰਡ ਤੋਂ ਖੇਡਦੇ ਹੋ? ਆ ਬੜਵੇ ਤੋਂ ਲਾਲ ਜਰਸੀ ਵਾਲੇ ਖੇਡ ਰਹੇ ਹਨ। ਜਿਹੜਾ ਨੀਲੇ ਜਰਸੀ ਵਾਲੇ ਹੈ ਕਿਹੜਾ ਜੀ? ਆ ਭੂਤਾ, ਨੀਲੀ ਜਰਸੀ ਵਾਲੇ ਭੂਤਾ ਪਿੰਡ ਦੇ ਹਨ। ਆ ਦੂਜੀ ਪਲਾਂਟੀ ਲਈ ਤਿਆਰ ਹੈ ਨਾ ਜੀ ਭੂਤਾ ਪਿੰਡ ਵਾਲੇ। ਆ ਗੋਲ ਕਰਤਾ ਜੀ। ਆ ਦੂਜੇ ਪਿੰਡ ਪੈਨਲਟੀ ਦੀ ਤਿਆਰੀ ਹੋ ਰਹੀ ਹੈ। ਲਓ ਵੀ ਰੋਕ ਲਿਆ ਜੀ। ਆਹ ਗੋਲ ਕਰ ਦਿੱਤਾ ਹੈ, ਪੈਨਲਟੀ ਦੇ ਨਾਲੇ ਗੋਲ ਹੋ ਗਿਆ। ਆਹ ਗੋਲ ਰੋਕ ਦਿੱਤਾ ਹੈ, ਗੋਲਕੀਪਰ ਨੇ ਬਹੁਤ ਸੋਹਣਾ ਗੋਲ ਰੋਕਿਆ ਹੈ। ਆਹ ਗੋਲ ਮਿਸ ਹੋ ਗਿਆ ਜੀ, ਨਹੀਂ ਹੋਇਆ। ਪੈਨਲਟੀ ਦੁਆਰਾ ਗੋਲ ਮਿਸ ਹੋ ਗਿਆ। ਪੈਨਲਟੀ ਦੀ ਤਿਆਰੀ ਚੱਲ ਰਹੀ ਹੈ। ਆਹ ਗੋਲ ਹੋ ਗਿਆ ਹੈ। ਰੈੱਡ ਜਰਸੀ ਵਾਲੇ ਨੇ ਗੋਲ ਕਰ ਦਿੱਤਾ ਹੈ ਜੀ ਪੈਨਲਟੀ ਦੁਆਰਾ।
ਬਲੂ ਜਰਸੀ ਵਾਲੇ ਤਿਆਰ ਹਨ ਜੀ ਪਲਾਂਟੀ ਲਾਉਣ ਲਈ। ਆਹ ਗੋਲ ਕਰ ਦਿੱਤਾ ਜੀ ਬਲੂ ਜਰਸੀ ਵਾਲੇ। ਜਿਹੜਾ ਮੈਚ ਹੋ ਕੇ ਹਟੇ ਹਨ, ਇਹਦੇ ਬਾਰੇ ਵੇਰਵੇ ਬਾਰੇ ਵੀ ਦੱਸਿਓ, ਕੌਣ ਜਿੱਤਿਆ, ਕੌਣ ਹਾਰਿਆ ਹੈ ਔਰ ਕਿਸ ਤਰ੍ਹਾਂ ਅ, ਕਿਹੜੀ ਟੀਮ ਕਿੰਨੇ ਸਕੋਰ ਲੈ ਕੇ ਗਈ ਹੈ।
ਹਾਂਜੀ ਹਾਂਜੀ ਇਹ ਜਿਹੜਾ ਮੈਚ ਚੱਲ ਰਿਹਾ ਸੀਗਾ ਜੀ, ਬੜਵੇ ਦਾ ਤੇ ਭੂਤਾਂ ਪਿੰਡ ਦਾ ਸੀ।
ਠੀਕ ਹੈ ਜੀ।
ਤੇ ਇਹਦੇ ਵਿੱਚੋਂ ਪਹਿਲਾਂ ਚੱਲਦੇ ਮੈਚ 'ਚ ਇੱਕ ਇੱਕ ਮੈਚ ਡਰਾਅ ਰਿਹਾ ਜੀ।
ਅੱਛਾ ਜੀ।
ਤੇ ਪਲਾਂਟੀਆਂ ਤੇ ਭੂਤਾਂ ਦੀ ਟੀਮ ਜਿਹੜੀ ਆ, ਤਿੰਨ ਦੇ ਮੁਕਾਬਲੇ ਇੱਕ ਗੋਲ ਨਾਲ ਜਿੱਤੀ ਹੈ ਜੀ।
ਭੂਤਾਂ ਦੀ ਟੀਮ ਜਿੱਤ ਬਲੂ ਜਰਸੀ ਵਾਲੀ ਜੀ?
ਹਾਂਜੀ, ਭੂਤਾਂ ਦੀ। ਹਾਂਜੀ, ਬਲੂ ਜਰਸੀ। ਇਹ ਮੁੰਡਾ ਇੰਡੀਅਨ ਰੇਲਵੇ ਦੇ ਵਿੱਚ ਭਰਤੀ ਹੋਇਆ ਜੀ।
ਮੁੰਡਾ ਇੰਡੀਅਨ ਰੇਲਵੇ ਵਿੱਚ। ਤੁਸੀਂ ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਲੱਕੀ ਹੈ ਜੀ, ਪਿੰਡ ਭੂਤਾ ਜੀ।
ਤੁਹਾਡਾ ਨਾਮ ਲੱਕੀ ਹੈ ਜੀ। ਬਹੁਤ ਸੋਹਣਾ ਤੁਸੀਂ ਗੋਲ ਕੀਤੇ, ਅ, ਜਿ- ਜਿੱਤ ਗਏ ਹੋ, ਬਹੁਤ ਵਧਾਈਆਂ ਤੁਹਾਨੂੰ। ਤੁਹਾਨੂੰ ਵੀ ਰੈਫਰੀ ਸਾਹਿਬ, ਬਹੁਤ ਤੁਸੀਂ ਮਿਹਨਤ ਕਰ ਰਹੇ ਹੋ। Thank you. ਆਪਣਾ ਨਾਮ ਦੱਸ ਦਿਓ ਤੁਸੀਂ।
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ।
ਪ੍ਰਦੀਪ ਕੁਮਾਰ ਜੀ। ਤੁਸੀਂ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਲੱਕੀ ਜੀ।
ਲੱਕੀ ਜੀ, ਬਹੁਤ ਬਹੁਤ ਵਧੀਆ ਤੁਹਾਡਾ। Thank you, thank you, thank you.
Thank you sir.
Okay.